ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਭਗਵੰਤ ਮਾਨ ਹਾਏ ਹਾਏ! ਨਹੀਂ।
20-20 ਸਾਲ ਹੋ ਗਏ ਸਾਨੂੰ ਪਟਾਕੇ ਲਾਉਂਦਿਆਂ ਨੂੰ। 20 ਸਾਲ ਪੁਰਾਣੇ ਮੇਰੇ ਕੋਲ ਲਾਇਸੈਂਸ ਹੈ, ਮੇਰੀ ਫਾਈਲ ਵੀ ਬਾਹਰ ਹੈ, ਇਹਦਾ ਕੀ ਮਤਲਬ? ਅੰਦਰ ਨੂੰ ਸਾਲ ਦੀ ਆਸ਼ਾ ਹੁੰਦੀ ਹੈ ਵਪਾਰੀ ਨੂੰ। ਛੋਟੇ ਛੋਟੇ ਵਪਾਰੀ ਆ ਜੀ ਅਸੀਂ, ਰਿਟੇਲ ਵਾਲੇ ਵਪਾਰੀ ਆ ਅਸੀਂ।
ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਸਰਕਾਰਾਂ ਆਈਆਂ ਤੇ ਇੰਨੀਆਂ ਚਲੇ ਗਈਆਂ। ਅੱਜ ਸਰੇਆਮ ਇੰਨਾ ਧੱਕਾ ਹੈ। ਪੱਲੋਂ ਦਾ 1000 ਰੁਪਏ ਦਾ 5-5000 ਰੁਪਇਆ ਲਿਆ ਗਿਆ।
ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ!
Great Punjab TV ਨਾਲ ਜੁੜਿਓ, ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਵਿੱਚ ਅੱਜ ਦੀਵਾਲੀ ਨੂੰ ਲੈ ਕੇ ਜਿਹੜੀ ਹੈ ਪਟਾਕਾ ਮਾਰਕੀਟ ਦੀ ਜਿਹੜੀ ਹੈ ਡਰਾਅ ਨਿਕਲਣੇ ਸੀਗੇ, ਪਰ ਜਿਹੜਾ ਡਰਾਅ ਹੈ ਉਹ ਹੁਣ ਸੋਮਵਾਰ ਤੇ ਚਲਾ ਗਿਆ। ਦੱਸ ਦਈਏ ਕਿ ਪਟਾਕਾ ਐਸੋਸੀਏਸ਼ਨ ਜਿਹੜੀ ਹਰ ਸਾਲ ਪਟਾਕੇ ਲਵਾਉਂਦੇ ਆ, ਉਹਨਾਂ ਦੇ ਵੱਲੋਂ ਅੱਜ ਲੁਧਿਆਣਾ ਪੁਲਿਸ ਦਾ ਅਤੇ GST ਦੇ ਨਾਲ ਨਾਲ ਹੋਰ ਡਿਪਾਰਟਮੈਂਟਾਂ ਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਵਿਰੋਧ ਹੈ ਉਹ ਇਹ ਵਿਰੋਧ ਹੈ ਕਿ ਜਿਹੜੀ GST ਦੇ ਵੱਲੋਂ ਧਾਂਦਲੀ ਕੀਤੀ ਗਈ ਹੈ, ਜੋ ਨਾਜਾਇਜ਼ ਤੌਰ ਤੇ ਸਾਡੇ ਜਿਹੜੇ ਡਰਾਅ ਹੈ ਉਹ ਕੈਂਸਲ ਕੀਤੇ ਗਏ ਨੇ, ਜਿਹੜੇ ਸਾਡੀਆਂ ਪਰਚੀਆਂ ਨੇ ਉਹ ਕੈਂਸਲ ਕੀਤੀਆਂ ਗਈਆਂ ਨੇ, ਪਰ ਇਸ ਕੈਂਸਲੇਸ਼ਨ ਦੇ ਪਿੱਛੇ ਪੁਲਿਸ ਨੂੰ ਕੋਈ ਵੀ ਰੀਜ਼ਨ ਨਹੀਂ ਦੱਸਿਆ ਗਿਆ, ਨਾ ਹੀ ਜਿਨ੍ਹਾਂ ਨੇ ਪਰਚੀਆਂ ਪਾਈਆਂ ਨੇ ਉਹਨਾਂ ਨੂੰ ਕੈਂਸਲੇਸ਼ਨ ਦਾ ਕਾਰਨ ਦੱਸਿਆ ਗਿਆ। ਤੇ ਉਸ ਮੌਕੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਨੇ, ਦੁਕਾਨਦਾਰ, ਉਹਨਾਂ ਦਾ ਕੀ ਕੁਝ ਕਹਿਣਾ ਰਿਹਾ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਉਹਦੇ ਬਾਵਜੂਦ ਸਾਰੀਆਂ ਫਾਈਲਾਂ ਬਾਹਰ ਆ। ਅਸੀਂ ਚਾਹੁੰਦੇ ਸਾਨੂੰ ਫਾਈਲਾਂ ਬਾਹਰ ਕੱਢਣ ਦਾ ਰੀਜ਼ਨ ਦੱਸਿਆ ਜਾਵੇ।
ਫਾਈਲਾਂ ਸੀ, ਕਿੰਨੀਆਂ ਨਿਕਲੀਆਂ ਉਹਦੇ ਚੋਂ, ਕਿੰਨੇ?
ਭਾਜੀ, ਸਾਨੂੰ ਟੋਟਲ ਨੰਬਰ ਇਹਨਾਂ ਨੇ ਨਹੀਂ ਦੱਸਿਆ, ਸ਼ਾਇਦ 250 ਤੋਂ 300 ਫਾਈਲ ਸੀ, ਸਿਰਫ 53 ਫਾਈਲਾਂ ਰਹਿ ਗਈਆਂ, ਬਾਕੀ ਸਾਰੀਆਂ ਫਾਈਲਾਂ ਬਾਹਰ ਕੱਢਤੀਆਂ, ਜਿਨ੍ਹਾਂ 'ਚ 10 ਤੋਂ 15 ਸਾਲ ਦੇ ਲਾਇਸੈਂਸ ਸੀਗੇ ਲੱਗੇ ਹੋਏ ਸਭ ਦੇ। ਸਾਨੂੰ ਕਾਰਨ ਦੱਸਿਆ ਜਾਵੇ, ਅਸੀਂ ਕਾਰਨ ਹੀ ਪੁੱਛਣਾ ਚਾਹੁੰਦੇ ਹਾਂ ਕਿ ਸਾਨੂੰ ਕਾਰਨ ਦੱਸਿਆ ਜਾਵੇ, ਕਾਰਨ ਕੀ। ਇਹਨਾਂ ਨੇ ਕੈਜੂਅਲ GST ਕਿਹਾ, ਕੈਜੂਅਲ GST number ਸਭ ਨੇ ਲਾਏ, ਉਹੀ ਲਾਉਂਦੇ ਆ ਰਹੇ 10 ਸਾਲ ਤੋਂ, ਲੇਕਿਨ ਫਾਈਲਾਂ ਬਾਹਰ ਕੱਢਣ ਦਾ ਸਾਨੂੰ ਕਾਰਨ ਦੱਸਿਆ ਜਾਏ, ਨਹੀਂ ਤੇ ਡਰਾ ਹਲੇ ਨਾ ਕੱਢਿਆ ਜਾਏ।
ਡਰਾ ਤੇ ਰੋਕ ਲਾਈ।
ਦੁਬਾਰਾ ਫਾਈਲਾਂ ਦੀ ਛਾਣਬੀਨ ਕੀਤੀ ਜਾਏ, ਫਾਈਲਾਂ
ਜਦ ਆਪਸ਼ਨ ਹੈਗੀ ਆ ਕੈਜੂਅਲ ਨੰਬਰ ਦੀ।
ਕੈਜੂਅਲ ਨੰਬਰ ਦੀ ਆਪਸ਼ਨ ਹੈ,
ਲੋਕਾਂ ਨੂੰ ਪਹਿਲਾਂ ਸੁਣਿਆ ਜਾਵੇ।
ਫਿਲਹਾਲ ਕੋਈ ਗੱਲ ਸਾਡੀ ਸੁਣਨ ਨੂੰ ਤਿਆਰ ਨਹੀਂ, ਪਰ ਅਫਸਰ ਕਹਿ ਰਹੇ ਅਸੀਂ ਆ ਕੇ ਸੁਣਦੇ ਹਾਂ। ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ, ਜੇ ਸਾਡੀ ਗੱਲ ਸੁਣਨ ਤੇ ਸਾਡਾ ਹੱਲ ਕੱਢਣ। ਬਿਲਕੁਲ ਨਹੀਂ ਕੱਢਣ ਦਿਆਂਗੇ ਜੀ, ਬਿਲਕੁਲ ਨਹੀਂ ਕੱਢਣ ਦਿਆਂਗੇ।
ਨਹੀਂ ਨਿਕਲੂਗਾ ਡਰਾ।
ਇਦਾਂ ਵਪਾਰੀਆਂ ਤੇ ਬਹੁਤ ਬਹੁਤ ਹੀ ਬਹੁਤ ਹੀ ਮਾੜਾ ਅਸਰ ਪਊਗਾ। 20-20 ਸਾਲ ਹੋ ਗਏ ਸਾਨੂੰ ਪਟਾਕੇ ਲਾਉਂਦਿਆਂ ਨੂੰ। 20 ਸਾਲ ਪੁਰਾਣੇ ਮੇਰੇ ਕੋਲ ਲਾਇਸੈਂਸ ਹੈ, ਮੇਰੀ ਫਾਈਲ ਵੀ ਬਾਹਰ ਹੈ, ਇਹਦਾ ਕੀ ਮਤਲਬ, ਰੀਜ਼ਨ ਕੀ ਹੈ? ਨੁਕਸਾਨ ਬਹੁਤ ਜੀ, ਨੁਕਸਾਨ। ਹਰ ਸਾਲ, ਪੂਰੇ ਸਾਲ ਦੀ ਆਸ਼ਾ ਹੁੰਦੀ ਹੈ ਵਪਾਰੀ ਨੂੰ। ਛੋਟੇ ਛੋਟੇ ਵਪਾਰੀ ਆ ਜੀ ਅਸੀਂ, ਰਿਟੇਲ ਵਾਲੇ ਵਪਾਰੀ ਆ ਅਸੀਂ, ਤੇ ਹਰੇਕ ਦੀ ਕੋਈ ਨਾ ਕੋਈ ਜੁੜਿਆ ਹੁੰਦਾ ਵੀ ਆ ਵੀ ਅਸੀਂ ਦੀਵਾਲੀ ਲਾਣੀ ਆ, ਤੇ ਇਹਦਾ ਕੀ ਮਤਲਬ? 20-20 ਸਾਲ ਹੋ ਗਏ ਸਾਨੂੰ ਸਰ, ਇਹ ਕੋਈ ਗੱਲ ਨਹੀਂ ਹੈਗੀ।
500 ਵਾਲੀ ਫਾਈਲ ਇਸ ਸਾਲ 5000 ਰੁਪਏ ਦੀ ਕਰ ਦਿੱਤੀ ਗਈ।
5000 ਦੀ।
ਕਾਰਨ ਕੁਝ ਨਹੀਂ ਦੱਸਿਆ।
ਕੋਈ ਨਹੀਂ ਦੱਸਿਆ।
ਜੋ ਕਿਹਾ ਅਸੀਂ ਮਨਜ਼ੂਰ ਕੀਤਾ, ਉਹਦੇ ਬਾਵਜੂਦ ਫਾਈਲਾਂ ਬਾਹਰ ਕੱਢਤੀਆਂ। ਸਾਨੂੰ ਡਰਾ 'ਚ ਨਾਮ ਤਾਂ ਪਾਓ ਸਾਡਾ। ਅਸੀਂ ਕਹਿੰਦੇ ਹਾਂ ਨਵੇਂ ਬੰਦੇ ਆਣ, ਸਾਨੂੰ ਕੋਈ ਇਤਰਾਜ਼ ਨਹੀਂ, ਸਭ ਨੇ ਫਾਈਲਾਂ ਭਰੀਆਂ।
ਭਾਜੀ, ਨਾ ਆਉਣ ਦੀ ਗੱਲ ਏਦਾਂ, ਸਾਨੂੰ 20 ਤੋਂ 25 ਸਾਲ ਹੋ ਗਏ ਕੰਮ ਕਰਦੇ ਆ। ਜੇ ਕਦੀ ਨਾਮ ਸਾਡਾ ਨਹੀਂ ਵੀ ਆਂਦਾ, ਅਸੀਂ ਕੰਮ ਨਹੀਂ ਕਰਦੇ, ਲੇਕਿਨ ਸਾਡੀ ਕਮ ਸੇ ਕਮ ਡਰਾ 'ਚ ਪਰਚੀ ਤਾਂ ਪਾਈ ਜਾਏ। ਪਰਚੀਆਂ ਹੀ ਕੱਢਤੀਆਂ ਇਹਨਾਂ ਨੇ।
ਨਹੀਂ, ਕਾਰਨ ਕੀ ਦੱਸਿਆ?
ਕਾਰਨ ਦੱਸ ਹੀ ਨਹੀਂ ਰਹੇ, ਕਾਰਨ ਸਾਨੂੰ ਦੱਸਿਆ ਜਾਏ।
ਭਾਈ, ਫਾਈਲ 'ਚ ਕੋਈ ਕਮੀ ਨਹੀਂ, ਸਾਰੀਆਂ ਫਾਈਲ ਦੇ ਸਾਰੇ ਜੋ ਹਦਾਇਤਾਂ ਸੀ ਸਾਰੀਆਂ।
ਜੋ ਹਦਾਇਤਾਂ ਦਿੱਤੀਆਂ ਪ੍ਰਸ਼ਾਸਨ ਨੇ, ਅਸੀਂ ਸਾਰੀਆਂ ਨੂੰ ਫੋਲੋ ਕੀਤਾ, ਲੇਕਿਨ ਉਹਦੇ ਬਾਵਜੂਦ ਵੀ ਸਾਡੀਆਂ ਫਾਈਲਾਂ ਬਾਹਰ ਕੱਢ ਦਿੱਤੀਆਂ ਗਈਆਂ।
ਇੰਨੇ ਸਾਲਾਂ ਤੋਂ 2010 ਦਾ ਕਮਿਸ਼ਨਰ ਸਿਸਟਮ ਲੱਗਿਆ ਹੋਇਆ, 30 ਸਾਲਾਂ ਤੋਂ ਅਸੀਂ ਪਟਾਕਿਆਂ ਦਾ ਕੰਮ ਕਰਦੇ ਹਾਂ। ਇੰਨੀਆਂ ਸਰਕਾਰਾਂ ਆਈਆਂ ਤੇ ਇੰਨੀਆਂ ਚਲੇ ਗਈਆਂ, ਅੱਜ ਸਰੇਆਮ ਇੰਨਾ ਧੱਕਾ ਹੈ। ਪਹਿਲੋਂ ਤਾਂ 1000 ਰੁਪਏ ਦਾ 5-5000 ਰੁਪਈਆ ਲਿਆ ਗਿਆ।
ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਹਾਏ ਹਾਏ!
ਨਹੀਂ, ਨਹੀਂ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ। ਦੋਸਤੋ, ਫਾਈਲ ਪਈ ਸੀ 1500, ਜਿਹੜੇ ਰਿਜ਼ਲਟ ਨਿਕਲਨੇ ਆ ਉਹ ਕੁਝ 30 ਦੁਕਾਨਾਂ ਦੇ ਆ, ਪਰ 70 ਦੁਕਾਨਾਂ, 40 ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ 6 ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, 1100 ਦੇ ਪਲੱਸ ਉਹ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, GST ਵਾਲਿਆਂ ਨੇ, ਪਰ ਪੁਲਿਸ ਡਿਪਾਰਟ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ GST ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕੁਐਸਟ ਕੀਤੀ ਹੈ ਕਿ GST ਵਾਲੇ ਦੁਬਾਰਾ ਇਹਨੂੰ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ। ਹੁਣ ਸੋਮਵਾਰ ਨੂੰ 11 ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ, 6 ਜਗ੍ਹਾ ਦੀ 6 ਜਗ੍ਹਾ। ਪਰ ਕੱਲ ਜਿਹੜਾ ਵੀ GST ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਹਦੇ ਕੋਲ ਕਾਗਜ਼ ਮਿਲ ਜਾਣ। ਉਹਨਾਂ ਨੇ GST check ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। GST ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਹੈ, ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ, ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ।
ਹਾਂਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਹੁਣ ਡਰਾਅ ਜਿਹੜਾ ਨਿਕਲਿਆ?
ਜੀ, ਅੱਜ DC office ਦਾ ਡਰਾਅ ਕੀਤਾ ਜਾਣਾ ਸੀ ਆਪਣਾ, ਜਿਹਦੇ ਤੇ ਸਾਨੂੰ ਟੋਟਲ 1526 ਫਾਈਲਾਂ ਆਈਆਂ ਸੀ, ਜਿਹਦੇ ਚੋਂ 1140 ਫਾਈਲਸ GST department ਵੱਲੋਂ ਕੈਂਸਲ ਕੀਤੀਆਂ ਗਈਆਂ ਸੀ, ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ GST department, ਕੱਲ੍ਹ ਬੈਠ ਕੇ ਉਹ ਫਾਈਲਸ ਇੱਕ ਵਾਰ ਰਿਵਿਊ ਕਰ ਲੂਗਾ।
ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ, ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਇਹਦੇ 'ਚ।
ਸਰ, ਜੋ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤਾਂ ਮੰਡੇ ਕਿੰਨੇ ਡਰਾ ਕੱਢੇ ਜਾਣਗੇ ਸਰ?
ਜੀ, ਅਜੇ ਟਾਈਮ ਅਸੀਂ ਕੱਲ੍ਹ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀਐਸਟੀ, ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ, ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, 6 ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇੱਕ ਉਹ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਲੈਂਦੇ ਸੀ।
ਹਾਂ, ਕੈਜੂਅਲ ਦਾ ਸਿਸਟਮ
ਜੀਐਸਟੀ ਨੰਬਰ ਚਾਹੀਦਾ
ਜੀ। ਇਹ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ, ਕਲੀਅਰ ਕਰ ਦੇਣਗੇ।
ਜੀ,
ਠੀਕ ਹੈ। ਸਰ, ਅੱਜ ਦਾ ਡਿਲੇ ਕਿਉਂ ਕੀਤਾ ਗਿਆ, ਕਾਰਨ ਕੀ ਸੀਗਾ?
ਮੈਂ ਆਲਰੇਡੀ ਯਾਰ ਦੱਸਤਾ ਯਾਰ ਸਾਰਾ ਕਾਰਨ। ਜੀਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ, ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ। ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।
ਤੇ ਤੁਸੀਂ ਵੀ ਦੇਖ ਲਿਆ, ਜਿਹੜੇ ਪੁਲਿਸ ਅਧਿਕਾਰੀ ਕਹਿ ਰਹੇ ਆ ਕਿ ਜੀਐਸਟੀ ਡਿਪਾਰਟਮੈਂਟ ਦੇ ਕਾਰਨ ਜਿਹੜਾ ਇਹ ਜਿਹੜਾ ਰੋਲਾ ਪਿਆ ਸੀਗਾ, ਜੀਐਸਟੀ ਡਿਪਾਰਟਮੈਂਟ ਦੁਬਾਰਾ ਤੋਂ ਫਾਈਲਾਂ ਨੂੰ ਰਿਵਿਊ ਕਰੇਗਾ। ਜਿਨ੍ਹਾਂ ਦੀ ਜੀਐਸਟੀ ਸਹੀ ਨਿਕਲੀ, ਉਹਨਾਂ ਨੂੰ ਦੁਬਾਰਾ ਤੋਂ ਡਰਾਅ ਦੇ ਵਿੱਚ ਸ਼ਾਮਲ ਕਰਕੇ ਸੋਮਵਾਰ ਨੂੰ ਹੁਣ ਡਰਾਅ ਜਿਹੜਾ ਪਟਾਕੇ ਐਸੋਸੀਏਸ਼ਨ ਜਾਂ ਪਟਾਕਿਆਂ ਦੀਆਂ ਜਿਹੜੀਆਂ ਦੁਕਾਨਾਂ ਦਾ ਡਰਾਅ ਹੈ, ਉਹ ਕੱਢਿਆ ਜਾਵੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.